ਭਗਵੰਤ ਮਾਨ ਤੇ ਉਹਨਾਂ ਦੇ ਐਮਐਲਏ ਜਿਹੜੇ, ਉਹ ਫੋਟੋਆਂ ਰਾਹੀਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਉਹ ਦਿੱਲੀ ਦੇ ਵਿੱਚ ਇੱਕ ਕ੍ਰੀਏਟ ਕਰਨ ਤੇ ਲੱਗੇ ਹੋਏ ਨੇ। ਪੂਰਾ ਏਟੀ ਚੋਟੀ ਦਾ ਪੂਰਾ ਜ਼ੋਰ ਲਾਇਆ ਹੋਇਆ ਕਿ ਬਸ ਦਿੱਲੀ ਦੇ ਵਿੱਚ ਦੁਬਾਰਾ ਸਰਕਾਰ ਆ ਜਿਹੜੀ, ਦੁਬਾਰਾ ਸਰਕਾਰ ਬਣ ਜਾਵੇ, ਕੇਜਰੀਵਾਲ ਦੀ ਬਣ ਜਾਵੇ। ਤੇ ਦਿੱਲੀ ਦੇ ਵਿੱਚ ਜਾ ਕੇ ਪੰਜਾਬ ਬਾਰੇ ਚਾਨਣਾ ਪਾਈ ਜਾਂਦੇ ਨੇ ਕਿ ਪੰਜਾਬ ਦੇ ਵਿੱਚ ਬਹੁਤ ਸੁਧਾਰ ਆ ਗਿਆ, ਕਿ ਪੰਜਾਬ ਦੇ ਵਿੱਚ ਇਹ ਕੰਮ ਸਾਰੇ ਹੋ ਰਹੇ ਨੇ, ਕਿ ਦਿੱਲੀ ਦੇ ਵਿੱਚ ਵੀ ਜਾਰੀ ਰਹਿਣਗੇ, ਤੁਸੀਂ ਕੇਜਰੀਵਾਲ ਨੂੰ ਦੁਬਾਰਾ ਫੇਰ ਇੱਕ ਵਾਰ ਮੌਕਾ ਦਿਓ। ਦਿੱਲੀ ਦੇ ਵਿੱਚ ਹੁਣ ਦਿੱਲੀ ਦੇ ਲੋਕਾਂ ਨੂੰ ਪੰਜਾਬ ਬਾਰੇ ਕੀ ਪਤਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਮਾਹੌਲ ਕਿਸ ਤਰ੍ਹਾਂ ਦਾ ਹੋਇਆ ਪਿਆ। ਤੇ ਇਹਨਾਂ ਦੇ ਐਮਐਲਏ ਆਪ ਖੁਦ ਭਗਵੰਤ ਮਾਨ ਦਿੱਲੀ ਦੇ ਵਿੱਚ ਜਾ ਕੇ ਇੱਕ ਗੱਲ ਤਾਂ ਕਹਿਣੀ ਹੀ ਕਹਿਣੀ ਆ, ਜਿਹੜੀ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਗੋਲ-ਗੋਲ ਘੁੰਮਦੀ ਆ ਰਹੀ, ਘੁੰਮਦੀ ਰਹਿੰਦੀ ਆ ਕਿ ਬਸ ਬਿਜਲੀ ਫ੍ਰੀ ਕਰਤੀ, ਉਹੀ ਬਹੁਤ ਆ। ਇਹੀ ਗੱਲ ਭਗਵੰਤ ਮਾਨ, ਉਹਨਾਂ ਦੇ ਐਮਐਲਏ ਦਿੱਲੀ ਜਾ ਕੇ ਕਹਿੰਦੇ ਨੇ ਕਿ ਅਸੀਂ ਤਾਂ ਭਾਈ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਕਰ ਦਿੱਤੀ, 90% ਲੋਕਾਂ ਦੇ ਬਿੱਲ ਨਹੀਂ ਆਉਂਦੇ, ਵੱਡੀਆਂ ਵੱਡੀਆਂ ਮਸ਼ਹੂਰੀਆਂ ਇਹਨਾਂ ਨੇ ਕਰਾ ਦਿੱਤੀਆਂ ਕਿ ਲੋਕਾਂ ਦੇ ਦਿਮਾਗ 'ਚ ਵੜ ਜੇ ਬਸ। ਇਹੀ ਗੱਲ ਬਸ ਦਿੱਲੀ ਜਾ ਕੇ ਆਹੀ ਗੱਲ ਬੋਲਦੇ ਆ। ਹੋਰ ਕੋਈ ਇਹਨਾਂ ਕੋਲ ਮੁੱਦਾ ਹੈ ਨਹੀਂ, ਕੋਈ ਨਸ਼ੇ ਦਾ ਮੁੱਦਾ ਹੈ ਨਹੀਂ, ਨਸ਼ਾ ਖਤਮ ਹੋਇਆ ਕਿ ਨਹੀਂ ਹੋਇਆ, ਪੰਜਾਬ ਦੇ ਵਿੱਚ ਕੋਈ ਵਿਕਾਸ ਆ ਜਿਹੜੇ, ਕੋਈ ਗਲੀਆਂ ਦਾ ਜਾਂ ਪਿੰਡਾਂ ਸ਼ਹਿਰਾਂ ਦਾ ਕੋਈ ਵਿਕਾਸ ਹੋਇਆ ਕਿ ਨਹੀਂ ਹੋਇਆ, ਜਿਹੜੇ ਪਿੰਡ ਨੇ ਪੰਚਾਇਤਾਂ ਨੂੰ ਕੋਈ ਫੰਡ ਗਿਆ ਕਿ ਨਹੀਂ ਗਿਆ ਕੋਈ ਵੀ। ਤੇ ਜਿਹੜੇ ਭਗਵੰਤ ਮਾਨ ਕਹਿੰਦਾ ਸੀ ਸਰਬਸੰਮਤੀ ਨਾਲ ਸਰਪੰਚ ਜਿਹੜੇ ਪਿੰਡ ਦੇ ਲੋਕ ਬਣਾਉਣਗੇ, ਉੱਥੇ 5 ਲੱਖ ਰੁਪਏ ਭੇਜੂੰਗਾ, ਹਜੇ ਉਹ ਨਹੀਂ ਪਤਾ ਉਹਨਾਂ ਕੋਲੇ 5 ਲੱਖ ਰੁਪਏ ਪਹੁੰਚਿਆ ਕਿ ਨਹੀਂ ਪਹੁੰਚਿਆ। ਭਗਵੰਤ ਮਾਨ ਆਪਦੇ ਮੂੰਹੋਂ ਬਸ ਗੱਲਾਂ ਦਾ ਕੜਾਹ ਬਣਾ ਰਿਹਾ ਤੇ ਹਰ ਇੱਕ ਨੂੰ ਬਸ ਮਤਲਬ ਆ ਕੇ ਬਿਆਨ ਦੇ ਦਿੰਦਾ ਬਸ ਮੈਂ ਕੀ ਆਹ ਕੰਮ ਕਰ ਦੇਣਾ। ਤੇ ਹੁਣ ਹਾਲਾਤ ਆ ਜਿਹੜੇ ਉਹ ਪੰਜਾਬ ਦੇ ਕੁਝ ਹੋਰ ਹੀ ਆ ਤੇ ਦਿੱਲੀ ਦੇ ਹਾਲਾਤ ਆ ਜਿਹੜੇ ਉਹ ਕੁਝ ਹੋਰ ਆ। ਪੰਜਾਬ ਦੇ ਵਿੱਚ ਇਹ ਗੱਲ ਬਹੁਤ ਜ਼ਿਆਦਾ ਉੱਡ ਰਹੀ ਹੈ ਕਿ ਦਿੱਲੀ ਦਾ ਜੇ ਇਤਿਹਾਸ ਦੇਖਿਆ ਜਾਵੇ ਤਾਂ ਦਿੱਲੀ ਹਮੇਸ਼ਾ ਪੰਜਾਬ ਦੀ ਜੁੱਤੀ ਥੱਲੇ ਰਹੀ ਹੈ ਤੇ ਇਹ ਦਿੱਲੀ ਨੂੰ ਆਪਦੇ ਸਿਰ ਤੇ ਚੜ੍ਹਾਈ ਬੈਠੇ ਨੇ, ਗੁਲਾਮ ਬਣੇ ਬੈਠੇ ਨੇ। ਪੰਜਾਬ ਦਾ ਮੁੱਖ ਮੰਤਰੀ, ਉਹਨਾਂ ਦੇ ਐਮਐਲਏ ਦਿੱਲੀ ਦੇ ਲਈ ਦਿਨ ਰਾਤ ਇੱਕ ਕਰੀ ਜਾਂਦੇ ਨੇ। ਜੇ ਇੰਨਾ ਹੀ ਜ਼ੋਰ ਇਹ ਪੰਜਾਬ ਤੇ ਲਾ ਦੇਣ, ਜਿੰਨੀ ਭੱਜ ਨੱਠ ਹੁਣ ਚੋਣ ਪ੍ਰਚਾਰ ਦਿੱਲੀ ਲਈ ਕਰੀ ਜਾ ਰਿਹਾ ਕੇਜਰੀਵਾਲ ਦੇ ਲਈ, ਜੇ ਇੰਨਾ ਹੀ ਜ਼ੋਰ ਇਹ ਪੰਜਾਬ ਦੇ ਵੱਲ ਲਾ ਦੇਣ ਤੇ ਪੰਜਾਬ ਦੀ ਜਿਹੜੀ ਪੁਲਿਸ ਹੈ ਉਹਨੂੰ ਸਹੀ ਤਰੀਕੇ ਨਾਲ ਹੁਕਮ ਦੇ ਕੇ ਉਹਨਾਂ ਤੋਂ ਸਹੀ ਕੰਮ ਕਰਵਾਏ ਜਾਣ, ਤਾਂ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਸਕਦਾ, ਜਿਹੜੀ ਕਰਪਸ਼ਨ ਆ ਉਹ ਖਤਮ ਹੋ ਸਕਦੀ ਹੈ, ਚੋਰੀਆਂ ਠੱਗੀਆਂ ਜਿਹੜੀਆਂ ਹੋ ਰਹੀਆਂ ਜ਼ਿਆਦਾ ਉਹ ਖਤਮ ਹੋ ਸਕਦੀਆਂ। ਜਿਹੜੇ ਪਿੰਡਾਂ ਦੇ ਵਿੱਚ ਵਿਕਾਸ ਕਰਨ ਵਾਲੇ ਨੇ, ਟੋਟਲੀ ਪਿੰਡ ਆ ਜਿਹੜੇ ਪੰਜਾਬ ਦੇ, ਉਹਨਾਂ ਦੀ ਫਿਰਨੀ ਦਾ ਬੁਰਾ ਹਾਲ ਹੈ, ਕੋਈ ਨਾਲੀਆਂ ਸੀਵਰੇਜ ਦਾ ਨਹੀਂ ਚੰਗੀ ਤਰ੍ਹਾਂ ਕੰਮ ਹੋਇਆ ਵਿਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਹਰ ਰੋਜ਼ ਤਕਰੀਬਨ ਜਾ ਕੇ ਦੇਖਦੇ ਹੀ ਆ ਕਿ ਕਿਸੇ ਵੀ ਫਿਰਨੀ ਕੋਈ ਚੱਜ ਦੀ ਮੂੰਹ ਸਿਰ ਨਹੀਂ ਕਿਸੇ ਬਣਿਆ ਹੋਇਆ, ਗਲੀਆਂ ਨਾਲੀਆਂ ਦਾ ਬੁਰਾ ਹਾਲ ਹੈ। ਜੇ ਸਰਪੰਚ ਨੂੰ ਪੁੱਛਦੇ ਆ, ਉਹ ਕਹਿੰਦੇ ਅਸੀਂ ਪੱਲੋਂ ਥੋੜ੍ਹੀ ਬਣਾ ਲਈਏ, ਜੇ ਪਿੱਛੋਂ ਗ੍ਰਾਂਟ ਆਊਗੀ, ਸਰਕਾਰ ਕੁਝ ਭੇਜੂਗੀ ਤਾਂ ਪਿੰਡ ਦੇ ਕੁਝ ਲਾਵਾਂਗੇ। ਕਿ ਪਿੰਡ ਦੀ ਪੰਚਾਇਤ ਨੂੰ ਤਾਂ ਕੋਈ ਕਮਾਈ ਹੈ ਨਹੀਂ, ਕਿਤੇ ਪਾਸਿਓਂ ਸਾਧਨ ਹੈ ਨਹੀਂ ਕਮਾਈ ਦਾ। ਗ੍ਰਾਂਟ ਹੀ ਆ, ਜੇ ਆਊਗੀ ਤਾਂ ਉਹ ਲਾ ਦਾਂਗੇ, ਨਹੀਂ ਫਿਰ ਜਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਬਣਿਆ ਪਿਆ, ਖਰਾਬ ਹੋਈਆਂ ਵੀਆਂ ਗਲੀਆਂ ਨਾਲੀਆਂ, ਬੁਰਾ ਹਾਲ ਆ, ਉਹ ਫਿਰ ਇਸੇ ਤਰ੍ਹਾਂ ਹੀ ਚੱਲੀ ਜਾਊਗਾ। ਭਗਵੰਤ ਮਾਨ ਨੂੰ ਥੋੜ੍ਹੀ ਸ਼ਰਮ ਚਾਹੀਦੀ ਹੈ ਤੇ ਭਗਵੰਤ ਮਾਨ ਤੇ ਇਹ ਵੀ ਜਿਹੜੇ ਥੋਪੇ ਜਾ ਰਹੇ ਆ ਕਿ ਭਾਈ ਇਹ ਬੇਅੰਤ ਬੁੱਚੜ ਵਰਗਾ ਬੰਦਾ ਜਾ ਰਿਹਾ, ਉਹਦੇ ਵਰਗੇ ਕੰਮ ਕਰਨ ਜਾ ਰਿਹਾ। ਜੇ ਉਹਦੇ ਵਰਗਾ ਇਸੇ ਤਰ੍ਹਾਂ ਉਹ ਕੰਮ ਕਰੀ ਗਿਆ ਬੇਅੰਤ ਬੁੱਚੜ ਵਰਗਾ ਭਗਵੰਤ ਮਾਨ, ਤਾਂ ਉਹਦੇ ਵਰਗੀ ਫਿਰ ਸਜ਼ਾ ਵੀ ਭਗਵੰਤ ਮਾਨ ਨੂੰ ਜਲਦੀ ਦੇ ਦੇਣਗੇ।